AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਧੀ ਦੀ ਪਹਿਲੀ ਲੋਹੜੀ, ਬਸੀ ਪਠਾਣਾਂ ਵਿੱਚ ਸ਼ਾਨਦਾਰ ਜਸ਼ਨ। ਧੀ ਦੀ ਪਹਿਲੀ ਲੋਹੜੀ ਦੇ ਮੌਕੇ ਤੇ ਬਸੀ ਪਠਾਣਾਂ ਵਿਖੇ ਇੱਕ ਸ਼ਾਨਦਾਰ ਜਸ਼ਨ ਮਨਾਇਆ ਜਾਵੇਗਾ, ਜੋ ਸਾਡੇ ਪਰਿਵਾਰ ਲਈ ਇੱਕ ਅਨਮੋਲ ਅਤੇ ਯਾਦਗਾਰੀ ਪਲ ਹੋਵੇਗਾ। ਇਸ ਖਾਸ ਦਿਨ ਤੇ ਅਸੀਂ ਆਪਣੀ ਪਿਆਰੀ ਧੀ ਨਾਲ ਇਸ ਤਿਉਹਾਰ ਨੂੰ ਮਨਾਉਣ ਲਈ ਉਤਸ਼ਾਹਿਤ ਹਾਂ, ਜੋ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਅਤੇ ਖੇੜਾ ਲਿਆਉਂਦੀ ਹੈ। ਸਾਡੀ ਧੀ ਦੀ ਪਹਿਲੀ ਲੋਹੜੀ ਦਾ ਇਹ ਜਸ਼ਨ ਨਾ ਸਿਰਫ ਸਾਡੇ ਪਰਿਵਾਰ ਲਈ, ਸਗੋਂ ਸਾਡੇ ਭਾਈਚਾਰੇ ਲਈ ਵੀ ਇੱਕ ਮਹੱਤਵਪੂਰਨ ਮੌਕਾ ਹੋਵੇਗਾ, ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਤਿਉਹਾਰ ਨੂੰ ਮਨਾਵਾਂਗੇ ਅਤੇ ਆਪਣੇ ਸੱਭਿਆਚਾਰ ਅਤੇ ਪਰੰਪਰਾਵਾਂ ਨੂੰ ਸਾਂਝਾ ਕਰਾਂਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਪਿਤਾ ਹਰਚਰਨ ਸਿੰਘ ਅਤੇ ਨਾਨਾ ਸੁਖਦੇਵ ਸਿੰਘ ਸੰਧੂ ਨੇ ਕੀਤਾ ਅਤੇ ਦੱਸਿਆ ਕਿ ਉਹਨਾਂ ਦੀ ਬੇਟੀ ਰੁਬਾਨੀ ਕੌਰ ਭੰਗੂ ਦੀ ਲੋਹੜੀ 10 ਤਰੀਕ ਦਿਨ ਸ਼ੁੱਕਰਵਾਰ ਨੂੰ ਮਨਾਈ ਜਾਵੇਗੀ, ਜਿਸ ਦੀ ਆਰੰਭਤਾ ਸਵੇਰੇ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਹੋਵੇਗੀ।